ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਇਹ ਬਾਣੀ ਲਿਖਾਉਣ ਦੀ ਲੋੜ ਕਿਉਂ ਪਈ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹ ਧਾਰੀ ਗੁਰੂ ਨਹੀਂ ਹੋਵੇਗਾ ਬੁੱਢਾ ਸਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਣੇ ਸਭ ਪੰਥ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਅਨੰਗੁਰੂ RAMDAS JI ਧੰਨ ਗੁਰੂ RAMDAS JI ਧੰਨ ਗੁਰੂ RAMDAS JI ਧੰਨ ਗੁਰੂ RAMDAS JI ਪਿਆਰ ਜੀ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨਯੋਗ ਸਤਗੁਰ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਸਤਗੁਰ ਦੀ ਹਜ਼ੂਰੀ ਦੇ ਬੈਠੇ ਹੋ ਆਓ ਜਿਨੇ ਘਰਾਂ ਬੈਠ ਕੇ ਇਸ ਸਮਾਗੋਂ ਦਾ ਆਨੰਦ ਮਾਣ ਰਹੇ ਹੋ ਜਿਨੇ ਇੱਥੇ ਸਤਗੁਰ ਦੀ ਹਜ਼ੂਰੀ ਦੇ ਬੈਠੇ ਹੋ ਸਤਗੁਰ ਦੇ ਪਿਆਰ ਸਤਗੁਰ ਦੇ ਸਤਕਾਰ ਵਿੱਚ ਦੁਮੇ ਹੱਥ ਜੋੜ ਲਓ ਜੀ ਅਦਬ ਸਤਕਾਰ ਦੇ ਨਾਲ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਬਧੇ ਬਲਾਓ ਪਿਆਰ ਚੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ ਸਤ ਸੰਗਿਓ ਰਾਮਸਰ ਦੀ ਇਹ ਪਵਿੱਤਰ ਧਰਤੀ ਹੈ ਜਿੱਥੇ ਸਤਗੁਰੂ ਜੀ ਨੇ ਆਪ ਸਾਰੀ ਬਾਣੀ ਇੱਕ ਜਗ ਦੇ ਇਕੱਤਰ ਕਰਕੇ ਭਾਈ ਗੁਰਦਾਸ ਜੀ ਦੇ ਕੋਲੋਂ ਫਿਰ ਸਾਰੀ ਗੁਰਬਾਣੀ ਆਦਿ ਗ੍ਰੰਥ ਦੇ ਵਿੱਚ ਸਾਰੀ ਬਾਣੀ ਲਿਖਾਈ ਇੱਕ ਗ੍ਰੰਥ ਤਿਆਰ ਹੋ ਗਿਆ ਜਿਹਨੂੰ ਉਸ ਵੇਲੇ ਆਦਿ ਗ੍ਰੰਥ ਸਹਿਜ ਨਾਮ ਦਿੱਤਾ ਗਿਆ ਕਿਉਂ ਉਦੋਂ ਗੁਰਤਾ ਗੱਦੀ ਅਜੇ ਨਹੀਂ ਮਿਲੀ ਸਕੀ ਗੁਰੂ ਜੀ ਨੂੰ ਜਦੋਂ ਸਤਿਗੁਰੂ ਜੀ ਭਾਈ ਗੁਰਦਾਸ ਜੀ ਦੇ ਕੋਲੋਂ ਸਾਰੀ ਬਾਣੀ ਇੱਕ ਜਗ੍ਹਾ ਤੇ ਲਿਖਵਾ ਰਹੇ ਨੇ ਇਹ ਬਾਣੀ ਲਿਖਾਉਣ ਦੀ ਲੋੜ ਕਿਉਂ ਪਈ ਸਤਸੰਗਿਓ ਉਸ ਵੇਲੇ ਕਈ ਗੁਰੂ ਘਰ ਦੇ ਦੁਖੀ ਕਈ ਗੁਰੂ ਘਰ ਦੇ ਵਿਰੋਧੀ ਉਹਨਾਂ ਨੇ ਆਪਣੀ ਕੱਚੀ ਬਾਣੀ ਉਚਾਰਨੀ ਸ਼ੁਰੂ ਕਰ ਦਿੱਤੀ ਸੀ ਤੇ ਥੱਲੇ ਗੁਰੂ ਨਾਨਕ ਜੀ ਦੇ ਨਾਮ ਦੀ ਮੋੜ ਲਗਾ ਦੇਣੀ ਸ਼ਾਇਦ ਕਈ ਨਾ ਸਮਝੇ ਹੋਣਾ ਅੱਜ ਪੰਜਾਬ ਦੀਆਂ ਟਰਾਲੀਆਂ ਪੰਜਾਬ ਦੇ ਟਰੱਕਾਂ ਦੇ ਮਗਰ ਇੱਕ ਲਾਈਨ ਲਿਖੀ ਹੁੰਦੀ ਹੈ ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਕਈ ਵਾਰ ਕਈ ਜੋ ਸੁਸਾਇਟੀਆਂ ਨੇ ਉਹਨਾਂ ਦੇ ਭੈਣਾ ਇਹ ਸ਼ਬਦ ਵੀ ਬੋਲਦੀਆਂ ਨੇ ਪਰ ਇਹ ਗੁਰਮੁਖੋ ਕੱਚੀ ਬਾਣੀ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਬਾਣੀ ਨਹੀਂ ਹੈ ਇੱਕ ਹੋਰ ਲਾਈਨ ਲਿਖੀ ਹੁੰਦੀ ਹੈ ਨਾਨਕ ਨੀਵਾ ਜੋ ਚਲੈ ਲਗੇ ਨ ਤਤੀ ਵਾਉ ਇਹ ਵੀ ਕੱਚੀ ਬਾਣੀ ਹੈ ਉਹਨਾਂ ਨੇ ਗੁਰਬਾਣੀ ਦੇ ਮਿਲਾਵਟ ਇਸ ਤਰ੍ਹਾਂ ਕਰਨੀ ਸ਼ੁਰੂ ਕਰ ਦਿੱਤੀ ਕਿ ਸਤ ਗੁਰ ਨੇ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤੀ ਤਾਂਕੇ ਮੇਰਾ ਸਿੱਖ ਭਲੇਖਾ ਨਾ ਖਾ ਸਕੇ ਜਦੋਂ ਸਤਗੁਰੂ ਜੀ ਗੁਰਬਾਣੀ ਲਿਖਾ ਰਹੇ ਨੇ ਚਾਰ ਸਰੀਰ ਗੁਰੂ ਅਰਜਨ ਦੇ ਪਿਤਾ ਦੀ ਸ਼ਰਨ ਵਿੱਚ ਆਉਂਦੇ ਨੇ ਆ ਕੇ ਬੇਨਤੀ ਕਰਦੇ ਨੇ اے ਗੁਰੂ ਅਰਜਨ ਦੇ ਪਿਤਾ ਜੀ ਸਾਨੂੰ ਪਤਾ ਲੱਗਾ ਇੱਕ ਤੁਸੀਂ ਸਾਝਾ ਗ੍ਰੰਥ ਤਿਆਰ ਕਰ ਰਹੇ ਹੋ ਸੰਸਾਰ ਦੇ ਭਲੇ ਵਾਸਤੇ ਇੱਕ ਬੜਾ ਪਵਿੱਤਰ ਗ੍ਰੰਥ ਤਿਆਰ ਕਰ ਰਹੇ ਹੋ ਕਿਰਪਾ ਕਰੋ ਇਸ ਗ੍ਰੰਥ ਦੇ ਵਿੱਚ ਸਾਡੀ ਰਚਨਾ ਵੀ ਦਰਜ ਕਰ ਦਿਓ ਜਿੱਥੇ ਤੁਸੀਂ ਬਾਕੀ ਗੁਰੂ ਪਾਤਸ਼ਾਹ ਜੀ ਦੀ ਬਾਣੀ ਭਗਤਾਂ ਦੀ ਬਾਣੀ ਭੱਟਾਂ ਦੀ ਬਾਣੀ ਗੁਰਸਿੱਖਾਂ ਦੀ ਬਾਣੀ ਦਰਜ ਕਰ ਰਹੇ ਹੋ ਉੱਥੇ ਕਿਰਪਾ ਕਰੋ ਸਾਡੀ ਰਚਨਾ ਵੀ ਦਰਜ ਕਰ ਦਿਓ ਵਿੱਚ ਉਸ ਵੇਲੇ ਗੁਰੂ ਅਰਜਨ ਦੇਵ ਪਤਾ ਜੀ ਆਖ ਲਗੇ ਭਾਈ ਤੁਸੀਂ ਆਪਣੀ ਰਚਨਾ ਸਾਨੂੰ ਸੁਣਾਓ ਜੇ ਤੁਹਾਡੀ ਰਚਨਾ ਗੁਰਮਤਿ ਦੀ ਕਿਸਮਤੀ ਤੇ ਪੂਰੀ ਉੱਤਰਦੀ ਹੋਵੇਗੀ ਨਾ ਫਿਰ ਅਸੀਂ ਤੁਹਾਡੀ ਰਚਨਾ ਵੀ ਦਰਦ ਕਰ ਦਵਾਂਗੇ ਉਹ ਚਾਰ ਕੌਣ ਸਨ ਕਾਨਾ ਪੀਲੂ ਛੱਜੂ ਤੇ ਸਹਾ ਹੁਸੈਨ ਜਦੋਂ ਇਹਨਾਂ ਜਵਾਨਾਂ ਨੇ ਆਪੂ ਆਪਣੀ ਰਚਨਾ ਸੁਣਾਈ ਕਿਸੇ ਦੀ ਰਚਨਾ ਦੇ ਵਿੱਚ ਔਰਤ ਨੂੰ ਮੰਦਾ ਆਖਿਆ ਸੀ ਕਿਸੇ ਦੀ ਰਚਨਾ ਦੇ ਵਿੱਚ ਹੋ ਮੇਰੇ ਬੋਲ ਸੰਨ ਕਿਸੇ ਦੀ ਰਚਨਾ ਦੇ ਵਿੱਚ ਸੰਸਾਰ ਨੂੰ ਮੰਦਾ ਆਖਿਆ ਸੀ ਕਿਸੇ ਦੀ ਰਚਨਾ ਦੇ ਵਿੱਚ ਧੀਆਂ ਨੂੰ ਮੰਦਾ ਆਖਿਆ ਸੀ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਨੇ ਚਾਰਾਂ ਨੂੰ ਪਿੱਛੇ ਕਰ ਦਿੱਤਾ ਆਖਿਆ ਤੁਹਾਡੀ ਰਚਨਾ ਗੁਰਮੁਖੀ ਕਸਵੱਟੀ ਤੇ ਖੜੀ ਨਹੀਂ ਉਤਰਦੀ ਤੁਸੀਂ ਔਰਤ ਨੂੰ ਮੰਦਾ ਆਖ ਰਹੇ ਹੋ ਇਹ ਗੁਰਨਾਨਕ ਜੀ ਦੇ ਘਰੋਂ ਕੇ ਆਵਾਜ਼ ਆਉਂਦੀ ਹੈ ਸੋ ਕਿਉਂ ਮੰਦਾ ਆਖੀਏ ਜਿਤ ਜਮ ਮੇਰਾ ਜਾਨ ਇੱਥੇ ਤਾਂ ਔਰਤ ਨੂੰ ਵਡਿਆਈ ਦਿੱਤੀ ਗਈ ਹੈ ਇੱਥੇ ਤਾਂ ਔਰਤ ਦਾ ਸਤਿਕਾਰ ਕੀਤਾ ਗਿਆ ਹੈ ਹੁਣ ਕਿਸੇ ਦੀ ਨੱਚਣ ਚ ਹੌਮੀ ਦੇ ਬੋਲ ਨੇ ਉਹੀ ਰੇ ਮੈਂ ਉਹੀ ਰੇ ਜੱਤੋ ਸਿਮਰੇ ਦੇਵੀ ਦੇਵਾ ਮੈਂ ਉਹੀ ਆ ਜਿੰਨੂੰ ਉਸ ਦੇਵੀ ਦੇਵਤੇ ਵੀ ਸਮਰਦੇ ਨੇ ਗੁਰ ਅਰਜਨ ਦੇਵ ਪਿਤਾ ਜੀ ਕਹਿੰਦੇ ਇੱਥੇ ਤਾਂ ਮਹਾਂਪੁਰਖ ਭਗਤ ਰਵਿਦਾਸ ਜੀ ਵਰਗੇ ਇਹ ਕਹਿੰਦੇ ਨੇ ਜਬ ਹਮ ਹੋਤੇ ਤਬ ਤੂੰ ਨਹੀਂ ਅਬ ਤੂੰ ਹੀ ਮੈਂ ਨਹੀਂ ਇੱਥੇ ਤਾਂ ਇਹ ਆਵਾਜ਼ ਹੋ ਜੀ ਹੰਕਾਰ ਅਨੰਤ ਕਾ ਪਿੱਠ ਦਿਓ ਨਾਮ ਦਿਓ ਮੁਖ ਲਾਇਆ ਸਤਬੁਨੇ ਚਾਰੇ ਨੂੰ ਪਿੱਛੇ ਕਰਤਾ ਇਹ ਚਾਰੇ ਕਵੀ ਨਾਰਾਜ਼ ਹੋ ਕੇ ਚਲੇ ਗਏ اے ਗੁਰੂ ਅਰਜਨ ਦੇਵ ਜੀ ਤੂੰ ਹੱਥੋਂ ਸਦਕੇ ਜਾਈਏ ਤੂੰ ਹੱਥੋਂ ਬਲੇ ਹਾਰੇ ਜਾਈਏ ਬੇਸ਼ੱਕ ਇਹ ਚਾਰੇ ਕਵੀ ਨਾਰਾਜ਼ ਹੋ ਗਏ ਪਰ ਤੁਸੀਂ ਸੰਧਾਨ ਤਾ ਸਮਝਉਤਾ ਨਹੀਂ ਕੀਤਾ ਫੇ 1604 ਦੇ ਵਿੱਚ ਰਾਮ ਸਰ ਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਾਬਾ ਬੁੱਢਾ ਸਾਹਿਬ ਨੇ ਆਦ ਗੰਤ ਸਦਸ ਨੂੰ ਸੀਸ ਤੇ ਸਜਾਇਆ ਗੁਰ ਅਰਧਨ ਦੇਵ ਜੀ ਚੌਰ ਸਾਹਿਬ ਕਰਦੇ ਨੇ ਸੰਗਤਾਂ ਨਾਮ ਜਪਦੀਆਂ ਜਪਦੀਆਂ ਹਰ ਮੰਦਰ ਸਹਿਬਲ ਜਾ ਰਹੀਆਂ ਨੇ ਕੋਈ ਸੰਗਤ ਗੁਰਬਾਣੀ ਦਾ ਕੀਰਤਨ ਕਰ ਰਿਹਾ ਹੈ ਕੋਈ ਨਾਮ ਜਪ ਰਿਹਾ ਹੈ ਆਓ 2 ਮਿੰਟ ਅਸੀਂ ਵੀ ਗੁਰਮਖੋ ਹਾਜ਼ਰੀ ਲਗਾਈਏ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਸਾਰੀ ਸੰਗਤ ਆਓ 2 ਮਿੰਟ ਪਿਆਰ ਦੇ ਵਿੱਚ ਹਾਜ਼ਰੀ ਲਗਾਈਓ ਜੀ ਸਤ ਨਾਮ s a ਸਤਿਰਾ कीर्तन ਪਹੁੰਚਿਆ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਬਾਬਾ ਵੱਡਾ ਸੈ ਨੂੰ ਇਸ਼ਾਰਾ ਕੀਤਾ ਬੁੱਢਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਨੇ ਸਭ ਪੰਥ ਉਸ ਵੇਲੇ ਉਕਰਨਾ ਮ ਆਇਆ ਸੁਹੀ ਮਹੱਲਾ ਪੰਜਵਾਂ ਸੰਤਾਂ ਕੇ ਕਾਰਜ ਆਪ ਖਲੋਵਾ ਹਰ ਕੰਮ ਕਰਾਵਨ ਆਇਆ ਰਾਮ ਸਤਗੁਰੂ ਜੀ ਇਲਾਹੀ ਬਾਣੀ ਦਾ ਉਪਰੰਤ ਕੀਰਤਨ ਹੋਇਆ ਸ਼ਾਮ ਨੂੰ ਸੋਧ ਰਣ ਦਾ ਪਾਠ ਹੋਇਆ ਕੀਰਤਨ ਸੋਲੇ ਦੀ ਬਾਣੀ ਪੜੀ ਗਈ ਤੇ ਸਤਗੁਰ ਦਾ ਸੁਖਾਸਨ ਜਿੱਥੇ ਅਜੇ ਕਾਲ ਤੱਕ ਸਵੇ ਹੈ ਸੁਖਾਸਨ ਹੁੰਦਾ ਹੈ ਗੁਰਦੁਆਰਾ ਕੋਠਾ ਸਾਹਿਬ ਉੱਥੇ ਸਤਗੁਰ ਦਾ ਸੁਖਾਸਨ ਜਿਸ ਵੇਲੇ ਹੋਇਆ ਨਾ ਰਾਤ ਨੂੰ ਤੇ ਕੁਝ ਸਿੱਖ ਆਖ ਲੈ ਕੇ ਸਤਗੁਰੂ ਜੀ ਕੋਲ ਤੁਹਾਡਾ ਪਲੰਗ ਢਾ ਦਈਏ ਇੱਕ ਪਲੰਗ ਤੇ ਸਤਿਗੁਰੂ ਦਾ ਸੁੱਖ ਆਸਣ ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਖ ਲਗੇ ਸਤਿਗੁਰੂ ਕੋਲ ਤੁਹਾਡਾ ਪਲੰਗ ਢਾ ਦੀਏ ਉਸ ਵੇਲੇ ਗੁਰੂ ਅਰਜਨ ਦੇਵ ਪਤ ਜੀ ਕਹਿੰਦੇ ਨਹੀਂ ਅਸੀਂ ਗੁਰਬਾਣੀ ਦਾ ਸਤਕਾਰ ਕਰਨਾ ਹੈ ਗੁਰਥੀ ਪਰਮੇਸ਼ਰ ਦਾ ਥਾਣ ਸਾਡਾ ਆਸਣ ਅਜ ਜ਼ਮੀਨ ਤੇ ਲਾ ਦਿਓ ਥੱਲੇ ਸਿੱਖਾਂ ਨੇ ਚਾਦਰ ਵਿਛਾਤੀ ਗੁਰਮਖੋ ਸਤਿਗੁਰ ਜਮੀਨ ਤੇ ਹੀ ਆਰਾਮ ਕੀਤਾ ਸਤਿਗੁਰ ਜੀ ਨੇ ਅੱਜ ਵੀ ਤੁਸੀਂ ਅਕਾਲ ਤਖਤ ਸੱਜ ਚਲੇ ਜਾਓ ਜਿੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਸੁਖਾਸਣ ਹੁੰਦਾ ਹੈ ਥੱਲੇ ਬਲੰਗ ਦੇ ਵੇਖੋ ਚਿੱਟੀ ਚਾਦਰ ਵਿਛੀ ਹੁੰਦੀ ਹੈ ਭਾਵਨਾ ਵਾਲੇ ਫਿਰ ਦਰਸ਼ਨ ਕਰਦੇ ਨੇ ਅੱਜ ਵੀ ਗੁਰੂ ਅਰਜਨ ਦੇਵ ਜੀ ਦੀ ਥੱਲੇ ਆਰਾਮ ਕਰੇ ਨੇ ਵਿਰਾਜਮਾਨ ਨੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਵੇਖੋ ਸਤਿ ਨੇ ਆਖਿਆ ਸਿੱਖੋ ਗੁਰਬਾਣੀ ਦਾ ਸਿਕਾਰਡ ਕਰਨਾ ਹੈ ਤੁਸੀਂ ਸ਼ਬਦ ਨਾਲ ਜੁੜਨਾ ਹੈ ਤੁਸੀਂ ਭਾਗਾਂ ਵਾਲਿਓ ਜਿਸ 1708 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਦੇਰ ਦੀ ਧਰਤੀ ਤੇ ਪਉਂਦੇ ਨੇ ਉੱਥੇ ਵੀ ਸਾਤਰ ਦੀ ਆਖਦੇ ਨੇ ਭਾਈ ਸਿੱਖੋ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹ ਧਾਰੀ ਗੁਰੂ ਨਹੀਂ ਹੋਵੇਗਾ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਕੋਈ ਦੇਹ ਧਾਰੀ ਤੁਹਾਡਾ ਗੁਰੂ ਨਹੀਂ ਹੋਵੇਗਾ ਸਿੱਖਾਂ ਨੇ ਹੱਥ ਜੋੜ ਲਿਆ ਸਾਧੂ ਦਾ ਸਾਡਾ ਗੁਰੂ ਕੌਣ ਹੋਵੇਗਾ ਉਸ ਵੇਲੇ ਗੁਰਮੁਖੋ ਜੋ ਸਤਿਗੁਰ ਨੇ ਆਖਿਆ ਗਿਆਨੀ ਗਿਆਨ ਸਰਤੀ ਲਿਖਦੇ ਨੇ ਆਖਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਭਾਗਾ ਵਾਲਿਓ ਕੁਝ ਸਿੱਖ ਥੋੜਾ ਜਿਹਾ ਉਦਾਸ ਹੋ ਗਏ ਆਖਣਗੇ ਸਤਗੁਰ ਜਿਵੇਂ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਆਂ ਕੋਈ ਗੱਲ ਪੁੱਛਣੀ ਸੀ ਤੁਹਾਨੂੰ ਅਸੀਂ ਪੁੱਛਨੇ ਆ ਤੁਹਾਨੂੰ ਬੇਨਤੀ ਨੂੰ ਸਵਾਲ ਕਰਦੇ ਆ ਤੁਸੀਂ ਫਿਰ ਕਿਰਪਾ ਕਰਕੇ ਜਵਾਬ ਦਿੰਦੇ ਹੋ ਸੋਝੀ ਦਿੰਦੇ ਹੋ ਸਤਿਗੁਰੂ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਕਿਵੇਂ ਗੱਲਾਂ ਕਰਾਂਗੇ ਤੁਸੀਂ ਸਾਡੀ ਅਗਵਾਈ ਕਰਦੇ ਹੋ ਗੁਰੂ ਗ੍ਰੰਥ ਸਾਹਿਬ ਸਾਡੀ ਕਿਵੇਂ ਅਗਵਾਈ ਕਰਨਗੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿੱਖੋ ਖਰਾਬੀ ਸਾਡੀ ਦੇਖ ਬਣਾਓ ਅਰਦਾਸ ਕਰੋ ਫਿਰ ਸਤਿਗੁਰੂ ਕੋਲ ਹੁਕਮਨਾਮਾ ਲਓ ਸਤਿਗੁਰੂ ਤੁਹਾਨੂੰ ਜਵਾਬ ਦੇਣਗੇ ਕਿਸਕ ਨੇ ਇਕਰਾਰਨਾਮਾ ਦੇਖਦਿਆਰ ਕੀਤੀ ਅਰਦਾਸ ਹੋਈ ਜਦੋਂ ਹੁਕਮਨਾਮਾ ਲਿਆ ਨਾ ਮਾਰੂ ਮਹੱਲਾ ਪੰਜਵਾ ਖੁੱਲਿਆ ਚરણ ਕਿਰਪਾ ਪਈ ਠਾਕੁਰ ਕੀਰਤਨ ਹਰ ਹਰ ਗਾਈ ਸੰਥਾਕਾ ਪਾਏ ਬਿਸਰਾਮ ਮਿਟ ਗਈ ਸਗਲੀ ਧਾਈ ਅਬ ਮੋਹੇ ਜੀਵਨ ਪਦਵੀ ਪਾਈ ਚੀਤ ਆਇਓ ਮਨ ਮੁਰਖ ਵਧਾਤਾ ਸੰਤਨ ਕੀ ਸ਼ਰਨਾਈ ਇਸੇ ਹੁਕਮਨਾਮੇ ਦੀਆਂ ਪੰਕਤੀਆਂ ਨੇ ਜਦੋਂ ਇਹ ਪੰਕਤੀਆਂ ਆਈਆਂ ਸਿੱਖਾਂ ਦੇ ਜਿਹੜਿਆ ਤੇ ਰੌਣਕ ਆ ਗਈ ਕਿਹੜੀ ਪੰਕਤੀ ਸਤ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ ਬੋਲੋ ਸਾਧ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ ਈ ਸੋ ਨਿਹਾਲ ਸਾਧ ਰੀਆ ਸਤਿਗੁਰ ਨਾਨਕ ਸਿੱਖਾਂ ਦੇ ਜੀਰੇ ਤੇ ਰੌਣਕ ਆ ਗਈ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਾਰੇ ਕਹਿੰਦੇ ਉਹ ਭਾਈ ਗੁਰਸਿੱਖੋ ਜਦ ਤੱਕ ਮੇਰਾ ਸਿੱਖ ਕੁਰਬਾਨੀ ਦਾ ਅਭਿਆਸ ਕਰਦਾ ਰਹੇਗਾ ਜਦ ਤੱਕ ਮੇਰਾ ਸਿੱਖ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਬੋਲੇ ਸੋ ਸਿੱਖ ਗੁਰਬਾਣੀ ਨਾਲ ਜੁੜਿਆ ਰਹੇਗਾ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਸਤਿਗੁਰੂ ਜੀ ਕਹਿੰਦੇ ਅੱਜ ਤੋਂ ਤੁਹਾਡੀ ਅਗਵਾਈ ਤਨਤਨ ਗੁਰੂ ਗ੍ਰੰਥ ਸਾਹਿਬ ਜੀ ਕਰਨਗੇ ਫਿਰ ਸਮੇ ਸਮੇ ਦੇ ਸਿਰ ਗੁਰੂ ਗ੍ਰੰਥ ਸਾਹਿਬ ਨੇ ਅਗਵਾਈ ਕੀਤੀ 10 ਅਪ੍ਰੈਲ 1730 ਦੇ ਵਿੱਚ ਵਸਾਖੀ ਵਾਲੇ ਦਿਨ ਹਰਮੰਦਰ ਸਾਹਿਬ ਇਕੱਠ ਹੋਇਆ ਮਿਸਲਾਂ ਦੇ ਸਰਦਾਰ ਵੀ ਇਕੱਠੇ ਉੱਥੇ ਹੋਏ ਕਸੂਰ ਤੋਂ ਇੱਕ ਬ੍ਰਾਹਮਣ ਦੁੰਦਾ ਹੋਇਆ ਆਉਂਦਾ ਹੈ ਆ ਕੇ ਖਾਲਸ ਦੇ ਚਰਨਾਂ 'ਚ ਦੋਵੇਂ ਹੱਥ ਧੋੜ ਕੇ ਬੇਨਤੀ ਕਰਦਾ ਹੈ ਖਾਲਸਾ ਜੀ ਤੁਹਾਡਾ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਸੀ ਜ਼ੁਲਮ ਦੇ ਖਿਲਾਫ ਸੀ ਆਪਣੀ ਸੰਸ਼ੀਰ ਜੁਕਦੇ ਹੋ ਅੱਜ ਮੇਰੀ ਘਰ ਵਾਲੀ ਬ੍ਰਾਹਮਣੀ ਨੂੰ ਉਸਮਾਨ ਖਾਨ ਕਸੂਰ ਦਾ ਹਕਮ ਚੁੱਕ ਕੇ ਲੈ ਗਿਆ ਹੈ ਕਿਰਪਾ ਕਰੋ ਜੇ ਦਰਬਾਰ ਛੋੜ ਔੜ ਤਰਤ ਜਾऊं ਹੁਣ ਤੁਹਾਡਾ ਦਰਵਾਜ਼ਾ ਛੜ ਕੇ ਹੋਰ ਮੈਂ ਕਿੱਥੇ ਜਾਵਾਂ ਤੋਂ ਮੈਨੂੰ ਸਿਹਤਾਂ ਮਿਲ ਸਕੇ ਕਿਰਪਾ ਕਰੋ ਤੁਸੀਂ ਉਸਮਾਨ ਖਾਨ ਦੇ ਕੋਲੋਂ ਮੇਰੀ ਧਰਮ ਪੱਤਰੀ ਦੁਸ਼ੜਾ ਕੇ ਮੇਰੇ ਹਵਾਲੇ ਕਰੋ ਦੌਂਦੇ ਹੋਏ ਨੇ ਪ੍ਰਯਾਤ ਕੀਤੀ ਉੱਥੇ ਸਰਦਾਰ ਹਰੀ ਸਿੰਘ ਪੰਗੀ ਜੀ ਬੈਠੇ ਨੇ ਸਦਾਜ ਅਸਾ ਸਿੰਘ ਆਲੂ ਵਾਲੀਆ ਜੀ ਬੈਠੇ ਨੇ ਅਜੇ ਪ੍ਰਸ਼ਾਦਾ ਛਕਣ ਲੱਗੇ ਨੇ ਥਾਲ ਅੱਗੇ ਹੈ ਸਰਦਾਰ ਹਰੀ ਸਿੰਘ ਪੰਗੀ ਜੀ ਕਹਿੰਦੇ ਕਹਿੰਦੇ ਹੁਣੇ ਕਸੂਰ ਤੇ ਹਮਲਾ ਕਰਦੇ ਆਂ ਕੁਝ ਬਾਕੀ ਸਰਦ ਆਖਣ ਲੱਗੇ ਉਹ ਸੁਮਾਨ ਖਾਨ ਦੇ ਕੋਲ ਫੌਜਾਂ ਬਹੁਤ ਨੇ ਉਹਦੇ ਕੋਲ ਹਥਿਆਰ ਵੀ ਜ਼ਿਆਦੇ ਨੇ ਫੌਜਾਂ ਵੀ ਜ਼ਿਆਦੀਆਂ ਨੇ ਥੋੜਾ ਸੋਚ ਸਮਝ ਕੇ ਹਮਲਾ ਕਰੀਏ ਤਾਂ ਉਸ ਵੇਲੇ ਜਦੋਂ ਕੁਝ ਕਹਿੰਦੇ ਹੁਣੇ ਹਮਲਾ ਕਰੀਏ ਕੁਝ ਕਹਿੰਦੇ ਥੋੜਾ ਸਮਾਂ ਬਾਅਦ ਹਮਲਾ ਕਰਾਂਗੇ ਫਿਰ ਦੁੱਧਾ ਬਣ ਗਈ ਫਿਰ ਵਿੱਚੋਂ ਗੁਰਸਿੱਖਾਂ ਨੇ ਆਖਿਆ ਚਲੋ ਗੁਰਗ੍ਰੰਥ ਸਾਹਿਬ ਉਪਸਲੇ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਅੱਗੇ ਕਲਾਸ਼ੇ ਦੇਖ ਤਿਆਰ ਕਰਕੇ ਅਰਦਾਸਾ ਸੋਧਿਆ ਗਿਆ ਹੁਕਮਨਾਮਾ ਜਦੋਂ ਲਿਆ ਆਇਆ ਪਤਾ ਉਹ ਕਨਨਾਮਾ ਕਿਹੜਾ ਆ ਬਸੰਤ ਕੀ ਬਾਣ ਮਹੱਲ ਪੰਜਵਾਂ ਪੰਜੇ ਵੱਡੇ ਮਹਾਵਲੀ ਕਰ ਸੱਚਾ ਢੋਆ ਜਦੋਂ ਇਹ ਹੁਕਮ ਆਇਆ ਉਸੇ ਵੇਲੇ ਸਿੱਖਾਂ ਨੇ ਤਿਆਰੀਆਂ ਕਰ ਲਈਆਂ ਕਸੂਰ ਤੇ ਹਮਲਾ ਕੀਤਾ ਉਸਮਾਨ ਖਾਨ ਨੂੰ ਗੁਰਮੁਖੋ ਜੰਗ ਜਹਿਰਾ ਕੇ ਉਹ ਬ੍ਰਾਹਮਣ ਦੀ ਘਰਵਾਲੀ ਨੂੰ ਵਾਪਸ ਲਿਆ ਕੇ ਬ੍ਰਾਹਮਣ ਦੇ ਹਵਾਲੇ ਕੀਤਾ ਵੇਖੋ ਸਮੇ ਸਮਝ ਦੇ ਸਿਰ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਪਏ ਨੇ ਪਹਿਲਾਂ ਵੀ ਅਗਵਾਈ ਕਰਦੇ ਸਨ ਅੱਜ ਵੀ ਅਗਵਾਈ ਕਰ ਰਹੇ ਨੇ ਰੰਗੀ ਦੁਨੀਆ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਰਹਿਣਗੇ ਬਸ ਸਿੱਖਾ ਤੇਰਾ ਭਰੋਸਾ ਹੋਵੇ ਤੇਰੀ ਸ਼ਰਧਾ ਹੋਵੇ ਤੇਰਾ ਪਿਆਰ ਹੋਵੇ ਮੈਂ ਇੱਕ ਵਿਦਵਾਨ ਨੂੰ ਪੜਦਾ ਪਿਆ ਸਾਂ ਕਿਸੇ ਹੋਰ ਧਰਮ ਦਾ ਵਿਦਵਾਨ ਹੈ ਉਹ ਕੀ ਲਿਖਦਾ ਕਹਿੰਦੇ ਮੈਂ ਬਰੇ ਗ੍ਰੰਥ ਪੜੇ ਬੜੀਆਂ ਕਿਤਾਬਾਂ ਪੜੀਆਂ ਜੰਗਲਾਂ ਦੇ ਵਿੱਚ ਭਟਕਿਆ ਥਾਂ ਥਾਂ ਤੇ ਗਿਆ ਪਹਾੜਾਂ ਵਿੱਚ ਵੀ ਗਿਆ ਪਰ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ ਪਾ ਮੈਨੂੰ ਅੰਦਰ ਦੀ ਸ਼ਾਂਤੀ ਨਹੀਂ ਮਿਲੀ ਮੈਂ ਥਾਂ ਥਾਂ ਤੇ ਗਿਆ ਥਾਂ ਥਾਂ ਤੇ ਭਟਕਿਆ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ ਮੇਰਾ ਮਨ ਹੜ ਵੇਲੇ ਕਲਪਦਾ ਰਹਿੰਦਾ ਸੀ ਕਹਿੰਦੇ ਇੱਕ ਦਿਨ ਕਿਸੇ ਗੁਰਸਿੱਖ ਦੇ ਨਾਲ ਮਲਾਪ ਹੋਇਆ ਉਹਨੇ ਮੈਨੂੰ ਸੁਖਮਨੀ ਸਾਹਿਬ ਜੀ ਦਾ ਗੁਰਕਾ ਦਿੱਤਾ ਕਹਿੰਦੇ ਜਦੋਂ ਮੈਂ ਸੁਖਮਨੀ ਸਾਹਿਬ ਜੀ ਬਾਣੀ ਪੜ੍ਹਦੀ ਸ਼ੁਰੂ ਕੀਤੀ ਸਮਝਣੀ ਸ਼ੁਰੂ ਕੀਤੀ ਤੇ ਕਹਿੰਦੇ ਮੇਰੇ ਅੰਦਰ ਫਿਰ ਆਤਮਿਕ ਸ਼ਾਂਤੀ ਆਉਣੀ ਸ਼ੁਰੂ ਹੋ ਗਈ ਪਵ ਅੰਦਰ ਰਸ ਆਉਣਾ ਸ਼ੁਰੂ ਹੋ ਗਿਆ ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ ਅੰਦਰ ਦੀ ਕਲਪਨਾ ਦੂਰ ਹੋ ਗਈ ਅੰਦਰ ਦਾ ਕਲੇਸ਼ ਦੂਰ ਹੋ ਗਿਆ ਵੀਰੇ ਓ ਵਿਦਵਾਨ ਪਤਾ ਕੀ ਲਿਖਦਾ ਫਿਰ ਆਪਣੇ ਚੇਲਿਆਂ ਨੂੰ ਕੀ ਕਹਿੰਦਾ ਕਹਿੰਦਾ ਮੇਰੇ ਚੇਲਿਓ ਜਦੋਂ ਮੇਰੀ ਮੌਤ ਹੋ ਜਾਵੇ ਨਾ ਵੇਖੋ ਬਾਣੀ ਨਾਲ ਕਿੰਨਾ ਪਿਆਰ ਪੈ ਗਿਆ ਇਹਦਾ ਮੇਰੇ ਚੇਲਿਓ ਜਦੋਂ ਮੇਰੀ ਮੌਤ ਹੋ ਜਾਵੇ ਮੇਰਾ ਸਰੀਰ ਤੁਸੀਂ ਜਦੋਂ ਦਫਨਾਉਣ ਲੱਗੋ ਤਾਂ ਨਾਲ ਇੱਕ ਸੁਗਮੀ ਸਿਹਦਾ ਗੁਟਕਾ ਸਹਿ ਵੀ ਰੱਖ ਦਿਓ ਤਾਂ ਕਿ ਇਹ ਸਰੀਰ ਵੀ ਪ੍ਰਮਾਨ ਹੋ ਜਾਵੇ ਕਹੇ ਨਾਨਕੇ ਸੇ ਬਲਵਾਨ ਹੋਆ ਜਿਨ ਸਤਗੁਰੂ ਸਿਓ ਚਿੱਤ ਲਾਇਆ ਵੇਖੋ ਗੈਰ ਸਿੱਖ ਦਾ ਕਿਵੇਂ ਗੁਰਬਾਣੀ ਨਾਲ ਪਿਆਰ ਪੈ ਗਿਆ ਗੁਰਬਾਣੀ ਕਿਵੇਂ ਝੋਲੀਆਂ ਭਰਦੀ ਪਈ ਹੈ ਪੱਗਾਂ ਵਾਲਿਓ ਸਤਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਉਹ ਮਿਹਰ ਦਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗਾਦੀ ਦਿੱਤੀ ਹੈ ਜਿਸ ਮਿਹਰ ਦਾ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਅੰਗਦ ਦੇ ਪੁੱਤ ਜੀ ਨੂੰ ਗੁਰਤਾ ਗਾਦੀ ਦਿੱਤੀ ਸੀ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਬਾਣੀ ਨਾਲ ਪਿਆਰ ਕਰੀਏ ਗੁਰਬਾਣੀ ਦਾ ਓਟ ਆਸਰਾ ਲਈਏ ਗੁਰਬਾਣੀ ਅੱਜ ਵੀ ਝੋਲੀਆਂ ਪੜਨੀ ਪਈ ਹੈ ਇਹ ਗੁਰਬਾਣੀ ਪੜ ਕੇ ਕਈਆਂ ਨੂੰ ਬ੍ਰह्म ਗਿਆਨ ਹੋ ਗਿਆ ਕਈਆਂ ਨੂੰ ਬ੍ਰह्म ਗਿਆਨ ਹੋ ਰਿਹਾ ਹੈ ਤੇ ਰੇਂਦੀ ਦੁਨੀਆ ਦਾ ਕਈਆਂ ਨੂੰ ਬ੍ਰह्म ਗਿਆਨ ਹੋਵੇਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਤਿਗੁਰ ਦੇ ਬਚਨ ਨੇ ਤੀਨ ਰੂਪ ਹੈ ਉਹੇ ਕੇ ਸੁਨੋ ਆਨੰਦ ਜਤ ਲਾਏ ਕਹਿੰਦੇ ਭਾਈ ਆਨੰਦ ਲਾਲ ਜੀ ਤੀਨ ਰੂਪ ਹੈ ਮੂਹੇ ਕੇ ਸੁਨੋ ਨੰਦ ਜਿਤ ਲਾਏ ਨਿਰਗੁਣ ਸਰਗੁਣ ਹੁਣ ਸ਼ਬਦ ਹੈ ਕਹਿ ਤੁਹੇ ਸਮਝਾਏ ਨਿਰਗੁਣ ਮੇਰਾ ਸਰੂਪ ਹੈ ਸਰਗੁਣ ਮੇਰਾ ਸਰੂਪ ਹੈ ਗੁਰ ਸ਼ਬਦ ਧੰਤਨ ਗੁਰੂ ਗ੍ਰੰਥ ਸਾਹਿਬ ਜੀ ਨਿਰਗੁਣ ਸਰਗੁਣ ਗੁਰ ਸ਼ਬਦ ਹੈ ਕਹਿ ਤੁਹੇ ਸਮਝਾਏ ਆਓ ਦਾਦਾ ਮਾਨੇ ਗੁਰਮਖੋ ਸਮਾ ਹੋ ਗਿਆ ਹੈ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਗਏ ਲਈ ਫਿਰ 10 ਮਿੰਟ ਸਮਾਪਤੀ ਹੈ ਜੀ ਵੈਸੇ ਅਗਾਂਹ ਵੇ ਜਾਣਾ ਸੀ ਪਰ ਸਮਾਂ ਗੁਰਮਖ ਹੋ ਚੁੱਕਿਆ ਹੈ ਮੈਂ ਬੜਾ ਜਿੰਦਰ ਕੀਤਾ ਕਿ ਸਮੇਂ ਦੇ ਵਿੱਚ ਹੀ ਸਤਿਗੁਰੂ ਦੀ ਸੇਵਾ ਲੈਣ ਸਤਿਗੁਰੂ ਦੀ ਸੇਵਾ ਲਈ ਹੈ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਦੇ ਪਿਆਰ ਦੇ ਵਿੱਚ ਅੰਦਰੋਂ ਅਰਦਾਸ ਕਰਿਓ ਸਤਿਗੁਰੂ ਜੀ ਕਿਰਪਾ ਕਰੋ ਸਾਨੂੰ ਵੀ ਤੇ ਸਾਡੇ ਪਰਿਵਾਰ ਨੂੰ ਵੀ ਤੁਸੀਂ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ ਗੁਰਬਾਣੀ ਨਾਲ ਜੋੜ ਕੇ ਰੱਖਿਓ ਸਤਿਗੁਰੂ ਜੇ ਸੁੱਖ ਦੇਦਾ ਤੁਝੇ ਅੜਾਦੀ ਦੁੱਖ ਵੀ ਤੁਝੇ ਦਿਹਾਈ ਜੇ ਸੁੱਖ ਨੇ ਤਾਂ ਵੀ ਤੇਰਾ ਸ਼ੁਕਰਾਨਾ ਕਰੀਏ ਜੇ ਘਰ 'ਚ ਦੁੱਖ ਆ ਗਏ ਨੇ ਤਾਂ ਵੀ ਤੇਰੇ ਅਗੇ ਅਰਦਾਸ ਕਰਕੇ ਕਿ ਇਹ ਕੋਲੋਂ ਸੁੱਖਾਂ ਦੀ ਪ੍ਰਾਪਤੀ ਕਰੀਏ ਮਹਾਰਾਜ ਜੀ ਆਓ ਪਿਆਰ ਦੇ ਬੜੀਏ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਦੀ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਦੀ ਤਨ ਹੈ ਗੁਰੂ ਗ੍ਰੰਥ ਸਾਹਿਬ ਦੀ ਤਨ ਹੈ ਗੁਰੂ ਗ੍ਰੰਥ ਸਾਹਿਬ ਦੀ ਤਨ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਧੰਨੇ ਕਹਿੰਿਆ ਕੰਜੂਸੀ ਨਾ ਕਰਿਆ ਕਰੋ ਸਤਿਗੁਰ ਦੀ ਬਾਣੀ ਕਹਦੀ ਐ ਤਾਰਿਆ ਜਹਾਨ ਲਹਿਆ ਅਭਿਮਾਨ ਜਿੰਨੀ ਦਰਸ਼ਨ ਪਾਇਆ ਏ ਗੁਰੂ ਗ੍ਰੰਥ ਸਾਹਿਬ ਜੀ ਜਿੰਨੀ ਤੁਧਨੋਂ ਧੰਨ ਕਿਹਾ ਤਿੰਨ ਜਮਾ ਨੇਰ ਦਾ ਆਇਆ ਉਹ ਜਮਾ ਦੀ ਕੀ ਮਜਾਲ ਉਹਦੇ ਕੋਲ ਆ ਜਨ ਜਨੇ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਕਹਤਾ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ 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 ਹੈ ਤੇ ਸਾਹਿਬ ਜੀ ਧਨ ਹੈ ਧਨ ਹੈ ਧਨ ਹੈ ਗੁਰੂ ਗ੍ਰੰਥ ਸਾਹਿਬ ਜੀ ਧਨ ਹੈ ਸਤਗੁਰ ਜੀ ਕਿਰਪਾ ਕਰਨ ਸਤਗੁਰ ਜੀ ਬਖਸ਼ਿਸ਼ ਕਰਨ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰ ਜੀ ਬਖਸ਼ਣ ਯੋਗ ਨੇ ਸਤਿਗੁਰ ਦੀ ਸਾ ਸੰਤ ਬਖਸ਼ਣ ਯੋਗ ਹੈ ਦਾਤੀਆਂ ਬੁੱਲਾ ਬਖਸ਼ੋ ਜੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ